Sarbjit sangrurvi ਦੀ ਰਚਨਾ। ਨਸ਼ਿਆਂ ਨੇ ਕਰੀ ਬਹੁਤ ਵੱਡੀ ਤਬਾਹੀ ਹੈ, ਵੱਡੀ ਤਬਾਹੀ ਹੈ। ਨਸ਼ਿਆਂ ਨੇ ਕਰੀ ਬਹੁਤ ਵੱਡੀ ਤਬਾਹੀ ਹੈ, ਵੱਡੀ ਤਬਾਹੀ ਹੈ। ਖਾ ਜਾਂਦੀ ਸਾਰੀ ਜਾਇਦਾਦ ਕਮਾਈ ਹੈ, ਜਾਇਦਾਦ ਜੋ ਕਮਾਈ ਹੈ। ਘਰ ਪਰਿਵਾਰ ਟੁੱਟ ਜਾਂਦਾ ਏ, ਟੁੱਟ ਜਾਂਦੇ। ਘਰ ਪਰਿਵਾਰ ਟੁੱਟ ਜਾਂਦੇ, ਨਸ਼ਿਆਂ ਦੇ ਵਿੱਚ ਲੁੱਟੇ ਜਾਂਦੇ। ਨਸ਼ਾ ਕਰ ਜੋ ਬਣ ਜਾਂਦਾ ਕਸਾਈ ਹੈ, ਬਣ ਜਾਂਦਾ ਕਸਾਈ ਹੈ। ਬਾਲ ਹੱਤਿਆ ਕਰੇ ਜੋ ਜਾਨਵਰ ਪੱਥਰ ਦਿਲ ਦਾ।